ਖਾਲਿਸਤਾਨ ਲਹਿਰ ਚਲਾਉਣ ਵਾਲੇ ਗੌਰਵ ਪ੍ਰਬੰਧ ਸਿੰਘ ਪੰਨੂ ਨੇ ਫਿਲੌਰ ਦੇ ਨਜ਼ਦੀਕ ਪਿੰਡ ਨੰਗਲ ਵਿਖੇ ਮਚਾਈ ਦਹਿਸ਼ਤ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਤੇ ਲਗਾਏ ਆਪਣੇ ਝੰਡੇ ਅਤੇ ਹੋਰ ਵੀ ਬਹੁਤ ਆਪੱਤੀਜਨਕ ਕੁਝ ਲਿਖਿਆ ਤੇ ਫਿਲੌਰ ਦੇ ਇਲਾਕੇ ਵਿੱਚ ਕਾਫੀ ਦਹਿਸ਼ਤ ਦਾ ਮਚੀ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ। ਉਹਨਾਂ ਨੇ ਬਹੁਤ ਹੀ ਜਲਦ ਆਣ ਕੇ, ਜਿੱਦਾਂ ਹੀ ਇਹ ਖਬਰ ਫੈਲੀ, ਉਹਨਾਂ ਦੇ ਬਹੁਤ ਹੀ ਜਲਦ ਆਣ ਕੇ ਇਸ ਲੱਗੇ ਹੋਏ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਤੇ ਆਪੱਤੀਜਨਕ ਸ਼ਬਦ ਲਿਖੇ ਹੋਏ ਸਨ, ਉਹਨਾਂ ਨੂੰ ਹਟਾ ਦਿੱਤਾ ਗਿਆ। ਨਾਲ ਹੀ ਜੋ ਕਾਲੇ ਝੰਡੇ ਲਗਾਏ ਹੋਏ ਨੇ ਸੋਏ ਸਨ, ਉਹਨਾਂ ਨੂੰ ਵੀ ਉਤਾਰਿਆ ਅਤੇ ਲੋਕਾਂ ਨੂੰ ਸ਼ਾਂਤੀ ਰੱਖਣ ਦੀ ਅਪੀਲ ਕੀਤੀ ਹੈ। ਤੇ ਮੌਕੇ ਤੇ ਬਾਬਾ ਅੰਬੇਡਕਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲਣ ਵਾਲੇ ਭਾਈ ਵੀਰ ਇਕੱਠੇ ਹੋਣੇ ਸ਼ੁਰੂ ਹੋ ਗਏ ਹਨ। ਹੁਣ ਦੇਖਦੇ ਹਾਂ ਕਿ ਜਿੰਨੀਆਂ ਵੀ ਜਥੇਬੰਦੀਆਂ ਇਸ ਜਗ੍ਹਾ ਤੇ ਪਹੁੰਚੀਆਂ, ਉਹਨਾਂ ਦਾ ਅਗਲਾ ਸਟੈਪ ਕੀ ਹੋਵੇਗਾ। ਜਿੰਨੀਆਂ ਵੀ ਜਥੇਬੰਦੀਆਂ ਜਾਂ ਮੋਕਦਾਰ ਉੱਥੇ ਪਹੁੰਚੇ ਸਨ, ਉਹਨਾਂ ਨੇ ਕਿਹਾ ਕਿ ਜੇਕਰ 24 ਘੰਟੇ ਦੇ ਅੰਦਰ ਅੰਦਰ ਇਹਨਾਂ ਸ਼ਰਾਰਤੀ ਅਨਸਰ ਨੂੰ ਕਾਬੂ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਪੰਜਾਬ ਬੰਦ ਦੀ ਕਾਲ ਕਰਾਂਗੇ। ਆਓ ਦੇਖਦੇ ਹਾਂ ਪੂਰੀ ਖਬਰ ਹੈ ਕਿ ਪੱਤਰਕਾਰ ਜਗਜੀਤ ਸਿੰਘ ਪੱਟੀ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਟੈਕਨੀਕਲ ਟੀਮ ਬੁਲਾਉਂਦੇ। ਮੈਂ ਮੰਨ ਲਈ ਗੱਲ ਤੁਹਾਡੀ ਆ। ਨਾ ਨਾ, ਮੇਰੀ ਆਹ ਜਿਹੜਾ ਲਗਾਇਆ ਸੀਗਾ।
ਦੇਖੋ, ਰਾਤ ਇੱਕ ਜਿਹੜੀ ਬੜੀ ਮੰਦਭਾਗੀ ਘਟਨਾ ਵਾਪਰੀ ਆ ਔਰ ਉਹਦੀ ਵੀਡੀਓ ਜਿਹੜੀ ਆ ਗੁਰਪਤਵੰਤ ਪੰਨੂ ਨੇ ਜਿਹੜਾ ਆਪਣੇ ਅਫੀਸ਼ੀਅਲ ਪੇਜ ਤੇ ਪਾਈ ਆ ਔਰ ਉਹਦੇ ਤੋਂ ਹੀ ਸਾਨੂੰ ਪਤਾ ਲੱਗਾ ਕਿ ਨੰਗਲ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਉੱਤੇ ਉਸ ਜਿਹੜੇ ਆ ਆਪੱਤੀਜਨਕ ਸ਼ਬਦ ਲੈ ਕੇ ਉਹਨਾਂ ਦਾ ਨਿਰਾਦਰ ਕੀਤਾ ਗਿਆ ਔਰ ਗੁਰੂ ਰਵਿਦਾਸ ਜੀ ਦਾ ਵੀ ਨਿਰਾਦਰ ਕੀਤਾ ਗਿਆ ਹੈਗਾ ਔਰ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਔਰ ਵਖਰੇਵਾਂ ਪੈਦਾ ਕਰਨ ਦੇ ਲਈ ਇਹੋ ਜਿਹੀ ਸਾਜ਼ਿਸ਼ ਹੋਈ ਆ। ਔਰ ਜਦੋਂ ਸਾਨੂੰ ਪਤਾ ਲੱਗਾ, ਉਦੋਂ ਪਹਿਲਾਂ ਜਿਹੜਾ ਪੁਲਿਸ ਨੇ ਉਹਨੂੰ ਮਿਟਾ ਦਿੱਤਾ ਸੀਗਾ। ਜਿੱਥੇ ਗੁਰਪਤਵੰਤ ਪੰਨੂ ਨੇ ਜਿਹੜਾ ਆ ਇਹ ਬੜੀ ਘਿਨਾਉਣੀ ਹਰਕਤ ਕਰਵਾਈ ਆ, ਉੱਥੇ ਪੰਜਾਬ ਪੁਲਿਸ ਦਾ ਵੀ ਜਿਹੜਾ ਉਹ ਰੋਲ ਕੋਈ ਵਧੀਆ ਨਹੀਂ ਰਿਹਾ, ਜਿਹੜਾ ਉਹਨਾਂ ਨੇ ਇਹਨੂੰ ਮਿਟਾ ਕੇ ਇੱਕ ਕਿਸਮ ਦਾ ਜਿਹੜਾ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਨਾ ਕਿ ਉਹਨਾਂ ਨੇ ਕੋਈ ਫੋਰੈਂਸਿਕ ਟੀਮਾਂ ਬੁਲਾਈਆਂ ਇੱਥੇ, ਨਾ ਡੌਗ ਸਕੁਐਡ ਮੰਗਾਈ, ਨਾ ਡੰਪ ਚੁਕਾਇਆ, ਨਾ ਹਾਲੇ ਤੱਕ ਕੋਈ ਸੀਸੀਟੀਵੀ ਵਗੈਰਾ ਦੀ ਫੁਟੇਜ ਚੈੱਕ ਕਰਕੇ ਇਹ ਜਿਹੜਾ ਆ ਉਹਦੇ ਖਿਲਾਫ ਜਿਹੜਾ ਕੋਈ ਦੋਸ਼ੀਆਂ ਦੀ ਲੱਭਣ ਦੀ ਕੋਸ਼ਿਸ਼ ਹੋ ਰਹੀ ਆ। ਤੇ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਆ। ਮੈਂ ਪੂਰੇ ਪੰਜਾਬ ਦੇ ਬਹੁਜਨ ਸਮਾਜ ਦੇ ਲੋਕਾਂ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਔਰ ਅੰਬੇਡਕਰਾਈਟ ਲੋਕਾਂ ਨੂੰ ਸੱਦਾ ਦਿੰਦਾ ਕਿ ਆਓ ਸਾਰੇ ਇਕੱਠੇ ਹੋ ਕੇ ਇਹਦਾ ਮੂੰਹ ਤੋੜਵਾਂ ਜਵਾਬ ਦਈਏ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਾਡਾ ਜਿਹੜਾ ਉਹ ਜੀਣਾ ਮੁਹਾਲ ਹੋ ਜਾਊਗਾ ਔਰ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ।
ਜੇ ਗੱਲ ਕਰੀਏ ਜਿਹੜੀ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਆ ਜਿਹੜੇ ਮਹਾਂਪੁਰਸ਼ ਆ ਸਾਡੇ ਰਹਿਬਰ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਨੂੰ ਵੀ ਆ ਜਿਹੜਾ ਭਗਤ ਰਵਿਦਾਸ ਦੇ ਨਾਂ ਨਾਲ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ।
ਦੇਖੋ, ਇਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਗੁਰੂ ਰਵਿਦਾਸ ਜੀ ਨੂੰ ਇਹ ਭਗਤ ਕਹਿਣ। ਗੁਰੂ ਰਵਿਦਾਸ ਜੀ ਜਿਹੜਾ ਆ, ਉਹ ਭਗਤੀ ਅੰਦੋਲਨ ਦੇ ਸੰਤ ਮਹਾਂਪੁਰਸ਼ ਹੋਏ ਆ, ਗੁਰੂ ਹੋਏ ਆ, ਰਹਿਬਰ ਹੋਏ ਆ। ਉਹ ਕਿਸੇ ਕੋਲ ਕੋਈ ਰਾਈਟ ਨਹੀਂ ਵੀ ਉਹਨਾਂ ਨੂੰ ਕੋਈ ਭਗਤ ਕਹੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ ਔਰ ਬੋਧੀਸਤਵ ਸਾਡੇ ਜਿਹੜੇ ਉਹ ਧਾਰਮਿਕ ਆਗੂ ਵੀ ਆ। ਜੇ ਕੋਈ ਉਹਨਾਂ ਦੇ ਸਟੈਚੂ ਦਾ ਨਿਰਾਦਰ ਕਰਦਾ ਤਾਂ ਸਮਝ ਲਓ ਪੂਰੇ ਸਮਾਜ ਦਾ, ਦੇਸ਼ ਕੌਮ ਦਾ ਜਿਹੜਾ ਉਹ ਨਿਰਾਦਰ ਕਰ ਰਿਹਾ ਆ। ਇਹਦੇ ਲਈ ਕੇਂਦਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੂਗਾ, ਨਹੀਂ ਤਾਂ ਜਿਹੜੇ ਇਹਦੇ ਸਿੱਟੇ ਆ ਆਉਣ ਵਾਲੇ ਸਮੇਂ 'ਚ ਭਿਆਨਕ ਹੋਣਗੇ।
ਕੀ ਹੁਣ ਆਪਣੀ ਅਗਲੀ ਕਾਰਵਾਈ?
ਦੇਖੋ, ਮੈਂ ਸਾਰੀਆਂ ਅੰਬੇਡਕਰਾਈਟ ਤੇ ਗੁਰੂ ਰਵਿਦਾਸ ਨਾਮ ਲੇਵਾ ਜਥੇਬੰਦੀਆਂ ਨੂੰ ਕਾਲ ਕੀਤੀ ਆ, ਫੋਨ ਕੀਤਾ ਆ ਪੂਰੇ ਪੰਜਾਬ ਦੇ ਵਿੱਚ, ਔਰ ਹੁਣ ਹੋ ਸਕਦਾ ਕਿ ਅਸੀਂ ਪੰਜਾਬ ਬੰਦ ਦੀ ਕਾਲ ਦਈਏ।
ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਜਿਹੜਾ ਮਿਰਰ ਲੱਗਿਆ, ਉੱਤੇ ਕੁਝ ਲੋਕਾਂ ਨੇ ਸਲੋਗਨਸ ਵਗੈਰਾ ਲਿਖੇ ਨੇ ਤੇ ਸਾਡੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਜੋ ਵੀ ਕਾਨੂੰਨ ਦਾ ਪ੍ਰੋਸੀਡਿੰਗ ਸ਼ੁਰੂ ਕਰਤੀਆਂ ਤੇ ਟਰੈਕ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ।
ਸਰ, ਸੀਸੀਟੀਵੀ ਕੋਈ ਖੰਗਾਲੇ ਗਏ ਕੁਛ ਮਿਲਿਆ?
ਸਭ ਸਾਡੀ ਟੀਮਾਂ ਲੱਗੀਆਂ ਹੋਈਆਂ ਸੀ, ਜਲਦੀ ਟਰੈਕ ਕਰ ਸਭ ਕਾਨੂੰਨ ਮੁਤਾਬਕ ਪ੍ਰੋਸੀਡਿੰਗਸ ਸ਼ੁਰੂ ਕਰਤੀ ਹੋਈ ਹੈ, ਜਲਦੀ ਸਾਰਾ ਕੁਝ ਨੂੰ ਟਰੈਕ ਕਰ ਲਵਾਂਗੇ।
ਐਫਆਈਆਰ ਵਗੈਰਾ ਵੀ ਕੋਈ ਲੌਂਚ ਹੋਈ ਹੈ?
ਠੀਕ।